ਕੁਰਾਲੀ ਨੇੜਲੇ ਪਿੰਡ ਚਟੋਲੀ ਵਿਖੇ ਇਨਸਾਨ ਨੇ ਟੱਪੀਆਂ ਸਾਰੀਆਂ ਹੱਦਾਂ। ਹਵਸ ਦੇ ਭੁੱਖੇ ਦਰਿੰਦੇ ਨੇ ਸੱਤ ਸਾਲਾ ਮਾਸੂਮ ਨੂੰ ਬਣਾਇਆ ਆਪਣਾ ਸ਼ਿਕਾਰ। ਮਾਮਲਾ ਕੁਰਾਲੀ ਦੇ ਨੇੜਲੇ ਪਿੰਡ ਚਟੋਲੀ ਤੋਂ ਸਾਹਮਣੇ ਆਇਆ, ਜਿੱਥੇ ਚਟੋਲੀ ਵਿਖੇ ਇਨਸਾਨੀਅਤ ਦੀਆਂ ਸਾਰੀਆਂ ਹੀ ਹੱਦਾਂ ਇੱਕ ਦਰਿੰਦੇ ਦੇ ਵੱਲੋਂ ਪਾਰ ਕਰ ਦਿੱਤੀਆਂ ਗਈਆਂ। ਦੱਸਦੇ ਕਿ ਇਸ ਹਵਸ ਦੇ ਭੁੱਖੇ ਦਰਿੰਦੇ ਦੇ ਵੱਲੋਂ ਸੱਤ ਸਾਲ ਦੀ ਮਾਸੂਮ ਬੱਚੀ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਉਸ ਦੇ ਨਾਲ ਅਸ਼ਲੀਲ ਹਰਕਤ ਕਰਕੇ ਉਸ ਨੂੰ ਅੱਧਮਰੀ ਕਰਦਿਆਂ ਖੇਤਾਂ ਦੇ ਵਿੱਚ ਸੁੱਟ ਦਿੱਤਾ। ਦੱਸਦੇ ਕਿ ਇਹ ਬੱਚੀ ਬੀਤੀ ਰਾਤ ਸੱਤ ਵਜੇ ਤੋਂ ਘਰ ਤੋਂ ਗਾਇਬ ਹੋ ਗਈ ਸੀ ਅਤੇ ਉਸ ਤੋਂ ਬਾਅਦ ਅੱਜ ਸਵੇਰੇ ਇਹ ਆਪਣੇ ਮਾਪਿਆਂ ਨੂੰ ਖੂਨ ਨਾਲ ਲੱਥਪੱਥ ਮਿਲਦੀ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ। ਤਾਂ ਉਧਰ ਡੀਐਸਪੀ ਰੁਪਿੰਦਰਦੀਪ ਕੌਰ ਸੋਹੀ ਮੌਕੇ ਦੇ ਉੱਤੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਇਸ ਬੱਚੀ ਦੇ ਪੂਰੇ ਕੇਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਆ। ਡੀਐਸਪੀ ਦੇ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਵੀ ਦਰਜ ਕੀਤਾ ਗਿਆ ਅਤੇ ਉਸ ਤੋਂ ਬਾਅਦ ਜਿਹੜਾ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਮੈਡਮ।
ਮੈਮ, ਘਟਨਾ ਵਾਪਰੀ ਹੈ ਜੀ ਇੱਕ ਮਾਜਰੇ ਪਿੰਡ ਦੇ ਨਜ਼ਦੀਕ ਚਟੋਲੀ ਪਿੰਡ ਦੇ ਵਿੱਚ, ਜਾਣਕਾਰੀ ਦਿਓਗੇ ਜੀ?
ਹਾਂਜੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਬੱਚਾ ਮਿਸਿੰਗ ਹੈ ਅਤੇ ਉਸ ਤੋਂ ਬਾਅਦ ਜਦੋਂ ਟੀਮ ਨੂੰ ਪਤਾ ਲੱਗਿਆ ਕਿ ਕਿਸੇ ਰਾਹਗੀਰ ਨੇ ਬੱਚੇ ਨੂੰ ਆਇਡੈਂਟੀਫਾਈ ਕੀਤਾ ਸੀਗਾ ਅਤੇ ਉਹਨੂੰ ਇਮੀਡੀਏਟਲੀ ਅਸੀਂ for medical aid hospital shift ਕੀਤਾ ਅਤੇ ਉਸ ਦਾ ਇਲਾਜ ਚੱਲ ਰਿਹਾ ਅਤੇ ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਦੋ ਤਿੰਨ ਟੀਮਾਂ 'ਚ ਡਿਵਾਈਡ ਕਰਕੇ ਆਲ ਕਾਈਂਡ ਆਫ ਟੈਕਨੀਕਲ ਜਿੰਨਾ ਵੀ ਇਸ ਦਾ ਡਾਟਾ ਹੈ ਅਤੇ from the medical technical point of view we are looking from all the aspects ਇਸ ਚੀਜ਼ ਨੂੰ।
ਜੀ।
ਹਾਂਜੀ।
ਅ, ਕਿੰਨੀ ਕੁ ਏਜ ਸੀ ਬੱਚੀ ਦੀ ਅਤੇ ਹਾਲਤ ਹੁਣ ਕਿਹੋ ਜਿਹੀ ਹੈ?
She stabilise ਔਰ she is seven year old,
ਜੀ।
minor ਹੈ ਬੱਚਾ। ਹਾਂਜੀ।
ਅ, ਹਾਲਤ ਕ- ਠੀਕ ਹੈ ਜੀ ਕ੍ਰਿਟੀਕਲ ਜੀ?
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।